ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ Rauke ਕਲਾਂ ਪਿੰਡ ਮੋਗੇ ਜ਼ਿਲ੍ਹੇ ਤੋਂ ਸੰਗਤ ਪਹੁੰਚੀ ਹੈ ਜੀ। ਟਰਾਲੀ ਵੀਰੇ ਹੋਣੀ ਕਣਕ ਦੀ ਲੈ ਕੇ ਆਏ ਨੇ, ਨਗਰ ਦੇ ਵਿੱਚੋਂ ਇਕੱਤਰ ਕੀਤੀ ਆ। ਆਟੇ ਦੇ ਵੀ ਲੈ ਕੇ ਆਏ ਨੇ ਪੰਜ ਗੱਟੇ, ਸੱਤ ਗੱਟੇ ਆਟੇ ਦੇ ਆ।
ਸੱਤ ਗੱਟੇ ਆ ਜੀ।
1.25 ਲੱਖ ਦੇ ਕਰੀਬ ਪੈਸੇ ਨੇ ਜਿਹੜੇ ਸੰਗਤ ਵੱਲੋਂ ਉੱਥੋਂ ਨਗਰ ਖੇੜੇ ਚੋਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਭੇਜੀ ਗਈ ਆ। ਸਭ ਤੋਂ ਵੱਡੀ ਗੱਲ ਤਾਂ ਦੇਖੋ, ਇਹ ਵੀਰਾਂ ਦਾ, ਸਾਰੇ ਨਗਰ ਨਿਵਾਸੀਆਂ ਦਾ, ਭੈਣਾਂ ਦਾ, ਮਾਵਾਂ ਦਾ, ਸਾਡੀਆਂ ਦਾ, ਬਾਪੂ ਬਜ਼ੁਰਗਾਂ ਦਾ ਸਹਿਯੋਗ ਆ। ਸਾਡੇ ਸੁਪਨਿਆਂ ਦੇ ਘਰ ਵਿੱਚ 600 ਤੋਂ ਵੱਧ ਮੈਂਬਰ ਸੁਪਨਿਆਂ ਵਰਗਾ ਇੱਕ ਜੀਵਨ ਬਤੀਤ ਕਰਦੇ ਆ, ਪਰ ਉਹਨਾਂ ਨੇ ਜੋ ਤਕਲੀਫਾਂ ਝੱਲੀਆਂ, ਉਹ ਸਾਰੀਆਂ ਤੁਸੀਂ ਵੀਡੀਓ ਰਾਹੀਂ ਦੇਖੀਆਂ। ਕਿਵੇਂ ਕਿਸੇ ਦੇ ਕੀੜੇ ਪਏ, ਕੋਈ ਸੰਗਲਾਂ ਨਾਲ ਬੰਨ੍ਹਿਆ ਹੋਇਆ, ਕੋਈ ਅੱਖਾਂ ਤੋਂ ਬਲਾਈਂਡ, ਕਿਸੇ ਦੀਆਂ ਲੱਤਾਂ ਬਾਹਾਂ ਹੈ ਨਹੀਂ, ਕੋਈ ਸਲੇਵ ਬਣਾ ਕੇ ਰੱਖਿਆ, ਗੁਲਾਮ ਬਣਾ ਕੇ ਰੱਖਿਆ ਹੋਇਆ ਕਿਸੇ ਨੇ ਘਰ 'ਚ, ਤੋਂ 40-40 ਸਾਲ ਤੋਂ ਕੰਮ ਕਰਾਇਆ ਜਾ ਰਿਹਾ। ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਨਾਲ ਜੁੜ ਕੇ ਵੀਰ ਹੋਣਾਂ ਨੇ ਆਪਣੇ ਨਗਰ ਦੇ ਵਿੱਚੋਂ ਪਹਿਲੀ ਵਾਰੀ ਇਹ ਉਪਰਾਲਾ ਕੀਤਾ। ਤੇ ਅਸੀਂ ਇੱਕ ਤਾਂ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਆਪਾਂ ਸਾਰੇ ਜੇ ਰਲ ਕੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਦੇ ਰਹੀਏ, ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੀਏ, ਜਿਵੇਂ ਕਿ ਸਾਡੇ ਪਹਿਲਾਂ ਦਾਦੇ ਪੜਦਾਦੇ, ਸਾਡੇ ਵੱਡ ਵਡੇਰੇ ਆਪਦੇ ਦਾਣਾ ਰੱਖਣ ਤੋਂ ਪਹਿਲਾਂ ਘਰ ਦਾ, ਪਹਿਲਾਂ ਲੋੜਵੰਦ ਦਾ, ਗਰੀਬ ਦਾ ਆਪਣੇ ਪਿੰਡ ਦੇ ਵਿੱਚ ਕੱਢ ਕੇ ਢੇਰੀ ਲਾਉਂਦੇ ਹੁੰਦੇ ਸੀ ਤੇ ਉਦੋਂ ਫਿਰ ਬਰਕਤਾਂ ਵੀ ਪੈਂਦੀਆਂ ਸੀਗੀਆਂ। ਅੱਜ ਸਾਡੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਵੀ ਕਈ ਵਾਰੀ ਅਸੀਂ ਦੁਖੀ ਰਹਿੰਦੇ ਹਾਂ। ਤੇ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਹੀ ਦੇ ਕੇ ਜਾਓ, ਆਪਣੇ ਪਿੰਡ 'ਚ ਵੀ ਖਿਆਲ ਰੱਖੋ, ਉੱਥੇ ਵੀ ਕੋਈ ਲੋੜਵੰਦ ਹੋ ਸਕਦਾ। ਜਿਵੇਂ ਵੀਰ ਹੋਣਾਂ ਨੇ ਅੱਜ ਉਪਰਾਲਾ ਕੀਤਾ, ਇਹ ਬਹੁਤ ਵੱਡੀ ਗੱਲ ਆ, ਅਸੀਂ ਸ਼ਲਾਘਾ ਕਰਦੇ ਹਾਂ ਬਾਈਆਂ ਦੀ। ਮਹਾਰਾਜ ਕਿਰਪਾ ਕਰਨ ਇਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਉਸ ਮਾਣ ਮੱਤੇ ਇਤਿਹਾਸ ਨੂੰ ਅੱਜ ਤੱਕ ਵੀ ਉਸ ਜਿਉਂਦਾ ਰੱਖਿਆ, ਉਸ ਚੀਜ਼ ਤੇ ਪਹਿਰਾ ਦੇ ਰਹੇ। ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਦੁਸ਼ਮਣਾਂ ਤੇ ਵੀ ਮੱਲ੍ਹਮ ਪੱਟੀਆਂ ਕੀਤੀਆਂ। ਕਈ ਵਾਰੀ ਸਾਡੇ ਆਪਣੇ ਹੀ, ਸਾਡੇ ਆਂਢ ਗੁਆਂਢ, ਸਾਡੇ ਪਿੰਡ 'ਚ ਕਿਤੇ ਬਹੁਤ ਮਾੜੀ ਹਾਲਤ 'ਚ ਹੁੰਦੇ ਨੇ, ਅਸੀਂ ਦੇਖ ਨਹੀਂ ਪਾਉਂਦੇ। ਪਰ ਇਹ ਉਹ ਜਾਗਰੂਕ ਪਿੰਡ ਨੇ ਵੀ ਵੱਡਾ Rauke ਪਿੰਡ ਆ ਜਿਹੜਾ, ਮਤਲਬ ਵੱਡਾ ਪਿੰਡ ਆ ਇੱਕ, 10,000 ਵੋਟ ਆ ਬਾਈ ਹੋਣੀ ਦੱਸਦੇ ਸਾਡੇ ਪਿੰਡ ਦੀ। ਤੇ ਉਹਨਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਅਕਸਰ ਹੁੰਦੇ ਆ, ਚਾਹੇ ਉਹ ਨੌਜਵਾਨਾਂ ਵੱਲੋਂ ਖੇਡਾਂ ਦੀ ਗੱਲ ਕਰ ਲਈਏ, ਚਾਹੇ ਪਿੰਡਾਂ ਦੇ ਵਿੱਚ ਉੱਥੇ ਕੈਂਪ ਲੱਗਦੇ ਅੱਖਾਂ ਦੇ, ਜਾਂ ਮਤਲਬ ਕੋਈ ਹੋਰ ਪਿੰਡ ਦੇ ਵਿੱਚ ਗਰੀਬ ਦਾ, ਕਿਸੇ ਕੁੜੀ ਦਾ ਕੰਨਿਆਦਾਨ ਕਰਨਾ, ਆਪਣੇ ਵੱਲੋਂ ਸਮੇਂ-ਸਮੇਂ ਤੇ ਉੱਥੋਂ ਦੇ ਨਗਰ ਦੇ ਭੈਣ ਭਰਾ ਰਲ ਕੇ ਆਪਣੀ ਨਗਰ ਦੀ ਇੱਕ ਦੂਸਰੇ ਦੀ ਬਾਂਹ ਫੜਦੇ। ਤੇ ਅੱਜ ਉਸੇ ਸੰਬੰਧ ਵਿੱਚ ਹੀ ਸੁਪਨਿਆਂ ਦੇ ਘਰ ਵੀ ਪਹੁੰਚੇ ਨੇ ਆਪਣਾ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਹਿੱਸਾ ਲਾਉਣ। ਅਸੀਂ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਵੀ ਜੇ ਕਣਕ ਤੇ ਤੂੜੀ ਦੀ ਲੋੜ ਆ ਸਾਨੂੰ, ਵੀ ਸਾਡੇ ਤੱਕ ਜ਼ਰੂਰ ਪਹੁੰਚ ਕਰਨ ਭੈਣ ਭਰਾ। ਤੂੜੀ ਸਾਡੇ ਕੋਲ ਇੰਨੀ ਜ਼ਿਆਦਾ ਆ ਗਈ ਵੀ ਸਾਨੂੰ ਹੁਣ ਲੱਗਦਾ ਵੀ ਪਿਛਲੇ ਅਗਲੇ ਸਾਲ ਸਾਨੂੰ ਲੋੜ ਹੀ ਨਾ ਪਵੇ ਮੁੱਲ ਲੈਣ ਦੀ ਜਾਂ ਕਹਿਣ ਦੀ ਕਿਸੇ। ਤੇ ਕਣਕ ਦੀ ਜ਼ਰੂਰਤ ਜ਼ਰੂਰ ਸੀ, ਕਿਉਂਕਿ ਹਰ ਰੋਜ਼ ਕੁਆਂਟਲ 1.5 ਕੁਆਂਟਲ ਆਟੇ ਦੀ ਵਰਤੋਂ ਹੁੰਦੀ ਆ। ਪਰ ਇਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮੋਦੀ ਖਾਨਾ, ਗੁਰੂ ਕਾ ਲੰਗਰ, ਉਹਦੇ ਵਿੱਚ ਸੰਗਤਾਂ ਆਪਣੇ ਆਪ ਹੀ, ਤੁਸੀਂ ਦੇਖੋ ਕਿਵੇਂ ਵੀਰੇ ਹੋਣੀਂ ਉੱਥੋਂ ਇੱਥੋਂ ਕਰੀਬ 60-70 ਕਿਲੋਮੀਟਰ ਦੂਰ ਤੋਂ ਬਾਈ ਹੁਣੀ ਟਰੈਕਟਰ ਲੈ ਕੇ ਟਰਾਲੀ ਕਣਕ ਦੀ ਭਰ ਕੇ ਨਗਰ ਦੇ ਵਿੱਚ ਆਏ। ਤੇ ਬਾਈ ਹੁਣੀ ਦੱਸਦੇ ਨੇ ਵੀ ਪਿੰਡ ਦੇ ਵੀ ਲੋਕ, ਬਹੁਤ ਸਾਰੀਆਂ ਬੀਬੀਆਂ ਭੈਣਾਂ ਨੇ, ਬਜ਼ੁਰਗਾਂ ਨੇ, ਵੀਰਾਂ ਨੇ ਉਤਸ਼ਾਹ ਦਿਖਾਇਆ ਵੀ ਕਣਕ, ਆਟਾ ਜੋ ਹੋ ਸਕਦਾ ਸੀ ਤੇ ਆਪਣੇ ਵੱਲੋਂ ਹਿੱਸਾ ਪਾਇਆ। ਅਸੀਂ ਧੰਨਵਾਦੀ ਵੀ ਹਾਂ ਹਰੇਕ ਉਸ ਨਗਰ ਦੇ ਨਿਵਾਸੀ ਦੇ। ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਤੇ ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੀੜਾ ਚੁੱਕਿਆ, ਨਾਲ ਬਾਪੂ ਬਜ਼ੁਰਗ ਸਾਡੇ ਆਏ ਨੇ। ਤੇ ਸ਼ੁਕਰੀਆ ਬਾਪੂ ਜੀ, ਤੁਸੀਂ ਸਾਡੇ ਸੁਪਨਿਆਂ ਦੇ ਘਰ ਆ ਕੇ ਸਾਨੂੰ ਆਸ਼ੀਰਵਾਦ ਦੇਣ ਤੇ ਆਪਣੀ ਕਿਰਤ ਕਮਾਈ ਚੋਂ ਹਿੱਸਾ ਪਾਉਣ ਤੇ ਅੰਨ ਦਾ ਦਾਣਾ ਲੈ ਕੇ ਆਏ ਹੋ। ਇਹ ਵੱਡਾ ਦਾਨ ਆ ਬਾਪੂ ਸਭ ਤੋਂ। ਬਹੁਤ ਬਹੁਤ ਧੰਨਵਾਦ।
ਸੋ ਅਸੀਂ ਧੰਨਵਾਦ ਭਾਜੀ ਦਾ ਵੀ ਕਰਦੇ ਹਾਂ ਜੀ ਨਗਰ ਵੱਲੋਂ, ਸਮੁੱਚੇ Rauke ਕਲਾਂ ਵੱਲੋਂ, ਕਿਉਂਕਿ ਆਪਣੇ ਲਈ ਹਰ ਇੱਕ ਇਨਸਾਨ ਜਿਉਂਦਾ ਹੈ, ਦੂਸਰੇ ਲਈ ਜਿਉਂਦਾ। ਜੇ ਆਪਾਂ ਦੇਖਦੇ ਹਾਂ, ਜਦੋਂ ਆਪਣੇ ਘਰ ਦੇ ਵਿੱਚ ਕੋਈ ਵੱਡਾ ਬਜ਼ੁਰਗ ਹੁੰਦਾ, ਜਦੋਂ ਉਹਦਾ ਕੋਈ ਧੀ ਪੁੱਤ ਉੱਠ ਕੇ ਕੋਈ ਚੰਗੇ ਕੰਮ ਕਰਦਾ ਤੇ ਉਹਨੂੰ ਖੁਸ਼ੀ ਹੁੰਦੀ ਹੈ। ਉਹ ਕਹਿੰਦਾ ਕਿ ਮੇਰੇ ਹੁਣ ਪੀੜ੍ਹੀ ਅੱਗੇ ਤੁਰ ਪਈ, ਚੰਗਾ ਕੰਮ ਕਰ ਰਹੀ ਆ। ਜਦੋਂ ਕੋਈ ਗਲਤ ਕੰਮ ਕਰਦਾ ਤਾਂ ਉਹਨੂੰ ਦੁੱਖ ਲੱਗਦਾ। ਉਸੇ ਤਰ੍ਹਾਂ ਸਾਡੇ ਨਗਰ ਹੁੰਦੇ ਆ, ਸਾਡੇ ਪ੍ਰਮਾਤਮਾ ਨੇ ਜਿਹੜੀ ਕਾਇਨਾਤ ਬਣਾਈ ਆ, ਦੁਨੀਆ ਬਣਾਈ ਆ, ਜਦੋਂ ਇਹਦੇ ਵਿੱਚ ਕੋਈ ਚੰਗੇ ਕੰਮ 'ਚ ਹਿੱਸਾ ਪਾਉਂਦਾ, ਜਿਵੇਂ ਗੁਰਪ੍ਰੀਤ ਭਾਜੀ ਹਿੱਸਾ ਪਾਉਂਦੇ ਆ, ਤਾਂ ਜਿਵੇਂ ਕੋਈ ਮਰੀਜ਼ ਆ, ਉਹਨਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਠੀਕ ਕਰਦੇ ਆ, ਕੋਈ ਮੰਦਬੁੱਧੀ ਆ, ਕਿਸੇ ਦੇ ਆਸਰੇ ਚਲੇ ਜਾਂਦੇ ਆ, ਉਹਨਾਂ ਨੂੰ ਆਸਰਾ ਦਿੰਦੇ ਆ, ਤਾਂ ਉਹ ਪ੍ਰਮਾਤਮਾ ਵੀ ਜ਼ਰੂਰ ਖੁਸ਼ ਹੁੰਦਾ ਹੈ, ਕਿਉਂਕਿ ਉਹਦੀ ਫੁਲਵਾੜੀ ਨੂੰ ਸਹੀ ਕਰ ਰਹੇ ਆ ਆਪਾਂ। ਸੋ ਇਸੇ ਤਰ੍ਹਾਂ ਆਪਾਂ ਸਾਥ ਦਈਏ ਭਾਜੀ ਉਹਨਾਂ ਦਾ। ਸੋ ਭਾਜੀ ਮੈਂ ਦੱਸਣਾ ਚਾਹੁੰਦਾ ਜੀ, ਆਪਣਾ ਜਿਹੜਾ Rauke ਕਲਾਂ ਪਿੰਡ ਆ, ਸਰਦਾਰਨੀ ਸਦਾ ਕੌਰ ਦਾ ਪੇਕਾ ਪਿੰਡ ਆ ਜੀ। ਮਹਾਰਾਜਾ ਰਣਜੀਤ ਸਿੰਘ ਸੱਸ ਹੋਏ ਆ ਤੇ ਬਾਬਾ ਬਘੇਲ ਸਿੰਘ ਜੀ ਦਾ ਜੱਦੀ ਪਿੰਡ Rauke ਕਲਾਂ ਜੀ। ਇਹ ਜਿਹੜਾ ਅਗਵਾੜ ਆ ਆਪਣਾ ਗੁਰਦਾਸ ਪੱਤੀ ਆ, ਕੁਛ ਹੋਰ ਵੀ ਆਪਣੀਆਂ ਪੱਤੀਆਂ ਸਾਰੀਆਂ, ਤਾਂ ਇੱਥੇ ਦੋ ਖੂਹ ਲਵਾਏ ਸੀ ਬਾਬਾ ਬਘੇਲ ਸਿੰਘ ਜੀ ਨੇ। ਸੋ ਉਹਨਾਂ ਦਾ ਜੱਦੀ ਪਿੰਡ ਆ ਤੇ ਬਹੁਤ ਸਾਰੇ ਜਿਹੜੇ ਆਪਣੇ ਬੱਚੇ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਨਸ਼ੇ ਨਸ਼ੇ, ਤੇ ਜਿਹੜੇ ਇਹ ਲੋਕ ਆ ਇਹ ਕੌਣ ਆ? ਇਹਨਾਂ 'ਚ ਕੋਈ ਵੀ ਨਸ਼ਾ ਨਹੀਂ ਕਰਦਾ। ਤਾਂ ਬਿਲਕੁਲ ਸਾਨੂੰ ਸਮਾਜ ਦੇ ਵਿੱਚ ਅਸੀਂ ਸਾਰੇ ਹੀ ਰਹਿੰਦੇ ਆ ਜੀ, ਤੇ ਇਹਨਾਂ ਦੇ ਮਨ 'ਚ ਚੈਲੰਜ ਜਾਗੀ ਆ ਕਿ ਆਪਾਂ ਉੱਥੇ ਹੀ ਪਹੁੰਚਦਾ ਕਰਨਾ, ਚਾਹੇ ਨਗਰ ਦੇ ਵਿੱਚ ਹੀ ਸੇਵਾਵਾਂ ਚੱਲ ਰਹੀਆਂ, ਪਰ ਇੱਥੇ ਵੀ ਮਨ 'ਚ ਇਹਨਾਂ ਦੇ ਆਇਆ ਜਦੋਂ ਆਏ, ਤੇ ਮੈਨੂੰ ਵੀ ਦੋ ਤਿੰਨ ਵਾਰ ਮੌਕਾ ਮਿਲਿਆ ਜੀ, ਤੇ ਬਹੁਤ ਚੰਗਾ ਲੱਗਦਾ ਤੁਹਾਨੂੰ ਮਿਲ ਕੇ, ਤੁਹਾਡੀਆਂ ਸੇਵਾਵਾਂ ਦੇਖ ਕੇ ਮਨ ਖੁਸ਼ ਹੁੰਦਾ ਕਿ ਇਨਸਾਨੀਅਤ ਲਈ ਕੋਈ ਵੱਡਾ ਕੰਮ ਕਰ ਰਿਹਾ। ਤੇ ਮਿੰਟੂ ਭਾਈ ਆਊਗਾ ਸਭ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਾਨੂੰ ਬਾਈ ਜੀ ਗਾਂਹ ਵਾਸਤੇ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਉਪਰਾਲਾ ਬਹੁਤ ਸੋਹਣਾ ਕੀਤਾ ਹੈ, ਤੇ ਗਾਂਹ ਵਾਸਤੇ ਤੁਸੀਂ ਸਾਲ ਦੇ ਵਿੱਚ ਇੱਕ ਦਿਨ ਉਲੀਕਿਆ ਕਰੋ ਤੇ ਦੁਬਾਰੇ ਫੇਰ ਉਗਰਾਹੀ ਕਰੋ। ਸਾਨੂੰ ਲੋਕਾਂ ਨੇ ਇਹ ਗੱਲ
ਕਹੀ। ਮੌਕੇ ਤੇ NRI ਭਰਾਵਾਂ ਤੱਕ ਗੱਲ ਪਹੁੰਚੀ ਵੀ ਹੈ ਜੀ, ਕਿਉਂਕਿ NRI ਭਰਾਵਾਂ ਤੱਕ ਵੀਡੀਓ ਚਲੀ ਜਾਊਗੀ ਸਾਰੀ ਆਪਣੀ ਜੋ ਸੇਵਾ ਲੈ ਕੇ ਆਏ ਆ, ਤੇ ਹਜੇ ਉਹਨਾਂ ਤੱਕ ਵੀ ਕੋਈ ਵੀਡੀਓ ਚੰਗੀ ਤਰ੍ਹਾਂ ਪਹੁੰਚੀ ਨਹੀਂ ਸੀਗੀ, ਪਰ ਆਉਂਦੇ ਸਾਲ ਦੇ ਵਿੱਚ ਇਹ ਸਾਡਾ ਜਿਹੜਾ ਉਪਰਾਲਾ ਇਹ ਵੱਡਾ ਹੋਊਗਾ। ਸੋ ਬਹੁਤ ਧੰਨਵਾਦ ਤੁਹਾਡਾ ਨਗਰ ਨਿਵਾਸੀ Rauke ਕਲਾਂ ਵੱਲੋਂ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਵੀਰੇ ਇੱਕ ਇੱਕ ਤੁਹਾਨੂੰ ਬੂਟੇ ਦੇਣੇ ਆ, ਜਿਹੜੇ ਜਿੰਨੇ ਮੈਂਬਰ ਆਏ ਹੋ, ਅਸੀਂ ਤਾਂ ਗਿਣਤੀ ਕਰਾਂਗੇ ਸਾਰੇ ਇੱਕ ਇੱਕ ਬੂਟਾ, ਨਿੰਮ ਦਾ, ਡੇਹਕ ਦਾ, ਲਸੂੜੇ ਦਾ, ਸਾਡੇ ਕੋਲ ਟਾਹਲੀ ਦਾ ਇਦਾਂ ਦੇ ਬੂਟੇ ਆ। ਅਸੀਂ ਰੁੱਖਾਂ ਦਾ ਲੰਗਰ
ਹੋਰ ਲਿਆ ਬੂਟੇ ਉੱਧਰ ਚੱਕ।
ਇਹ ਉਪਰਾਲਾ ਕਰਿਆ ਆਪਣੇ ਨਗਰ ਦੇ ਵਿੱਚ, ਖੇੜੇ ਦੇ ਵਿੱਚ, ਉੱਧਰ ਜਾ ਕੇ ਤੇ ਬੂਟੇ ਸਾਰੇ ਜਣੇ। ਹਲੋ ਬਾਪੂ ਜੀ।
ਆ ਲਓ ਜੀ।
ਥੋੜਾ ਖੁੱਲ ਜਾਓ ਮਾੜਾ।
ਹੋਰ ਲਿਆ ਨਹੀਂ ਮੈਂ।
ਆ ਜਾਓ, ਗਾਂਹ ਨੂੰ ਆ ਜਾ ਲਾਡੀ। ਹੋ ਜਾਓ ਗਾਂਹ ਨੂੰ, ਖੋਲ ਲਓ ਯਾਰ ਦਾਇਰਾ। ਹਾਂ, ਬੋਰਡ ਕੋਲੇ ਆ ਜਾਓ।
ਇੱਕ ਦੇਖੋ ਵੀਰੇ ਹੁਣਾਂ ਦਾ ਸਾਡੇ ਨਾਲ ਪਿਆਰ, ਵੀਰੇ ਹੁਣੀ ਮੰਨ ਲਓ ਬੈਨਰ ਬਣਵਾ ਕੇ ਨਾ ਫੋਟੋਆਂ ਸਾਡੀਆਂ ਸੇਵਾ ਕਰਦਿਆਂ ਦੀਆਂ, ਬਾਈ ਕਾਲਾ ਪਾਲਾ ਪਿੰਡ ਤੋਂ ਲੈ ਕੇ ਆਏ, ਬਾਈ 18 ਸਾਲਾਂ ਤੋਂ ਸੰਗਲ ਨਾਲ ਬੰਨ੍ਹਿਆ ਸੀ ਘਰੇ, ਤੇ ਅੱਜ ਕਾਲਾ ਬਾਈ ਸਾਡੇ ਸੁਪਨਿਆਂ ਦੇ ਘਰ ਦਾ ਮੈਂਬਰ ਆ, ਸੇਵਾ ਕਰਾਉਂਦਾ ਬਾਈ ਸਾਡੇ ਨਾਲ। ਤੇ 18 ਸਾਲਾਂ ਤੋਂ ਆਪਦੇ ਘਰ ਦੇ ਵਿੱਚ ਹੀ ਉਹਦੇ ਭਰਾ ਵੱਲੋਂ ਉਹਨੂੰ ਬੰਨ੍ਹਿਆ ਹੋਇਆ ਸੀ ਬਾਈ ਨੇ। ਇਸ ਤਰ੍ਹਾਂ ਦੇ ਭਰਾਵਾਂ ਦਾ ਸਾਡੇ ਨਾਲ ਪਿਆਰ ਹੈ, ਭਾਵਨਾਵਾਂ ਜਿਹੜੀਆਂ ਜੁੜੀਆਂ, ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ Rauke ਨਗਰ ਦਾ। ਆਜੋ ਵੀਰੇ, ਲਿਓ, ਆਜੋ ਉੱਧਰ ਨਾਲ ਆਜੋ। ਨਾਲੇ ਨੂੰ ਉਹ ਭਵਿੱਖ ਬਚਾਓ ਦੇ ਤਹਿਤ ਰੁੱਖਾਂ ਦਾ ਲੰਗਰ ਸੁਪਨਿਆਂ ਦੇ ਘਰ 'ਚ ਚੱਲ ਰਿਹਾ। ਅੱਜ Rauke ਕਲਾਂ ਮੋਗੇ ਜ਼ਿਲ੍ਹੇ ਤੋਂ ਵੀਰੇ ਹੁਣੀ ਸਾਡੇ ਕੋਲੇ ਪਹੁੰਚੇ, ਕਣਕ ਦੀ ਟਰਾਲੀ ਲੈ ਕੇ ਆਏ ਨੇ। ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਪੂਰੇ ਨਗਰ ਖੇੜੇ ਚੋਂ ਹਿੱਸਾ ਪਾਉਣ ਆਏ ਸੀ ਬਾਈ ਹੁਣੀ। ਤੇ ਅਸੀਂ ਇਹਨਾਂ ਨੂੰ ਰੁੱਖਾਂ ਦੇ ਲੰਗਰ ਦੀ ਸੇਵਾ ਦੇ ਵਿੱਚ ਵੀਰੇ ਹੁਣਾਂ ਨੂੰ ਜੋੜਿਆ, ਨਾਲ ਸਾਰੇ ਵੀਰਾਂ ਨੂੰ ਇੱਕ ਇੱਕ ਛੋਟਾ ਪੌਦਾ ਦਿੱਤਾ। ਇੱਕ ਦਿਨ ਇਹ ਵੱਡਾ ਦਰਖਤ ਬਣ ਕੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਕਸੀਜਨ ਦੇਊਗਾ। ਤੇ ਨਾਲ ਵੀਰੇ ਹੁਣਾਂ ਦਾ ਅਸੀਂ ਛੋਟਾ ਜਿਹਾ ਮਾਣ ਸਨਮਾਨ ਸਾਡੇ ਪਰਿਵਾਰ ਦੀ ਇੱਕ ਤਸਵੀਰ ਦੇ ਕੇ ਸਾਂਝਾ ਕਰ ਰਹੇ ਹਾਂ। ਤੇ ਆਪਾਂ ਨੂੰ ਸਾਰਿਆਂ ਨੂੰ ਫਰਜ਼ ਆ, ਹੁਣ ਗਰਮੀ ਦਾ ਟਾਈਮ ਆ, ਹੁਣ ਆਪਾਂ ਰੁੱਖ ਲਗਾਈਏ। ਜਿੰਨੇ ਰੁੱਖ ਲਗਾਵਾਂਗੇ ਉਨਾ ਹੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਮਾਂ ਜਿਹੜਾ ਉਹ ਚੰਗਾ ਤੇ ਪੰਜਾਬ ਰਹਿਣ ਯੋਗ ਰਹੂਗਾ। ਅਤੇ ਸਾਡੀ ਵੀਰਾਂ ਨੂੰ ਵੀ ਬੇਨਤੀ ਆ ਵੀ ਆਪਣੇ ਨਗਰ 'ਚ ਜਾ ਕੇ ਰੁੱਖ ਜ਼ਰੂਰ ਲਗਾਇਓ। ਬਹੁਤ ਬਹੁਤ ਧੰਨਵਾਦ। ਜੇ ਕੋਈ ਵੀਰ ਦਾਨ ਕਰਨਾ ਚਾਹੁੰਦਾ ਤਾਂ ਰੁੱਖ ਦਾਨ ਕਰਕੇ ਜਾਓ, ਸਾਨੂੰ ਦੇ ਜਾਓ, ਅਸੀਂ ਵੀ ਵੰਡਾਂਗੇ, ਆਪਣੇ ਇਲਾਕਿਆਂ 'ਚ ਵੀ ਵੰਡੋ। ਭਈ ਇਸ ਟਾਈਮ ਸਮਾਂ ਜਿਹੜਾ ਚੱਲਦਾ, ਦੁਨੀਆ ਤਰਾਹ ਤਰਾਹ ਕਰਦੀ ਆ, ਗਰਮੀ ਬਹੁਤ ਵੱਧ ਗਈ, ਤੇ ਜੇ ਅਸੀਂ ਰੁੱਖ ਲਾ ਲਏ ਤਾਂ ਪੰਜਾਬ ਦੀ ਆਉਣ ਵਾਲੀ ਅਸੀਂ ਪੀੜ੍ਹੀਆਂ ਨੂੰ ਬਚਾ ਲਿਆ, ਨਹੀਂ ਤਾਂ ਬਹੁਤ ਔਖਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਥੇ ਰੱਖ ਲਓ।
ਫਸਟ ਫਲੋਰ ਦੀ ਨਵੀਂ ਬਿਲਡਿੰਗ ਦੀ ਫਸਟ ਫਲੋਰ ਆ। ਜਦੋਂ ਪ੍ਰੋਪਰ ਤਰੀਕੇ ਨਾਲ ਬਿਲਡਿੰਗ ਤਿਆਰ ਹੋਈ, ਜਿਹੜੇ ਸਾਡੇ ਮੂਹਰੇ ਲੱਗੀਆਂ ਸੀਟਾਂ। ਇਹਨਾਂ 'ਚ ਠੀਕ ਹੋਏ ਬੰਦੇ ਜਿਵੇਂ ਨਾਲ ਸੇਵਾ ਕਰਾਉਂਦੇ, ਜਿਹੜੇ ਬੰਦੇ ਤਾਂ ਠੀਕ ਨੇ, ਉਹ ਜਿਵੇਂ ਅਸੀਂ ਰੂਟੀਨ ਵਾਈਜ਼ ਤਾਂ ਕੱਪੜੇ ਪਾਉਂਦੇ ਆ, ਜਿਵੇਂ ਐਤਵਾਰ ਤੇ ਮੰਗਲਵਾਰ ਇਹ ਸਾਡੀ ਡਰੈਸ ਹੁੰਦੀ ਹੈ, ਇੱਕ ਇਹ ਕੁੜਤਾ ਪਜਾਮਾ ਕਾਫੀ ਤੇ ਇੱਕ ਹੁੰਦਾ ਬਲੂ। ਤੇ ਜਿਵੇਂ ਹੁੰਦਾ, ਬਾਕੀ ਰੂਟੀਨ ਵਾਈਜ਼ ਉਹਨਾਂ ਦੇ ਰੰਗ ਦਾ ਹੁੰਦਾ। ਕੁਛ ਕੁ ਬੰਦੇ ਸਾਡੇ ਉਰੇ ਰਹਿੰਦੇ ਆ।
ਗੱਦੇ ਜੇ ਕਿਹੜਾ ਲਾਹ ਲੈਂਦੇ ਥੱਲੇ। ਹਾਂਜੀ। ਲਾ ਲਗੇ ਜੀ, ਵੀਡੀਓ ਵੀ ਹੋਣੀ ਨਾ। ਆ ਲਾਓ ਗੱਦੇ ਜੇ ਪਰੇ ਹੋਏ।
ਬਾਈ, ਇਕੱਠੇ ਹੀ ਸਾਰੇ?
ਹਾਂਜੀ, ਸਾਰੇ ਨਹੀਂ ਆ, ਸਾਰੇ ਸੰਗਤ ਹੈ ਜੀ, ਕਹਿੰਦੇ ਦਰਸ਼ਨ ਕਰਾਂਗੇ।
ਆ ਗੱਦੇ ਲਾਹ ਕੇ
ਗੱਦੇ ਲਾਹ ਕੇ ਨਾ।
ਚਲੋ ਉੱਤੇ ਮਨਪ੍ਰੀਤ, ਲਾਹ ਦੋ ਗੱਦੇ ਇੱਕ ਦੋ।
ਗੱਦੇ ਲਾ ਲਓ।
ਉਹ ਮੰਜੇ ਤੇ ਲਾਹ ਕੇ ਰੱਖ ਦੇ ਸਾਰੇ। ਸਾਰੇ ਮੰਜੇ ਦੇ ਨਾਲ ਹੀ ਪਿਆ ਮੰਜਾ ਦੇ।
ਕਰ ਲਓ।
ਅੱਗੇ ਕਰ ਰੱਖ ਲਓ।
ਕੱਲ ਲਾਓ ਗੱਦੇ।
ਰੱਖ ਲਓ ਤੇ ਮੰਜੇ ਤੇ ਰੱਖੋ, ਮੰਜੇ ਤੇ ਲਾ ਕੇ। ਇੱਧਰ ਲੈ ਪੁੱਤ ਓਏ।
ਇੱਥੇ ਲਾ ਲਓ ਟਰੈਕਟਰ ਨਾਲ।
ਉਹ ਨਹੀਂ, ਨਹੀਂ, ਇੱਧਰ ਲੈ ਮੰਜੇ ਪਿਆ ਰੇ।
ਆ ਮੰਜੇ ਤੇ ਰੱਖ ਲਓ ਜੀ, ਇੱਧਰਲੇ ਪਾਸੇ।
ਇੱਧਰ ਲੈ ਆ।
ਤਿੰਨ ਭੈਣਾਂ ਨੇ ਤੇ ਬਸ ਜਵਾਬ ਉਹ ਕਹਿੰਦਾ ਇਹ ਆਪਣੇ ਕੰਨਾਂ ਪਿਆਰ ਵਿਚਾਰਲਾ ਮੁੰਡਾ, ਉਹਦਾ ਪਿਓ ਛੱਡ ਗਿਆ ਆਪਣੇ ਕੋਲੇ, ਕਹਿੰਦਾ ਵੀ ਰੋਡ ਤੋਂ ਬੱਚਾ ਲਵਾਰਸ ਮਿਲਿਆ, ਕਹਿੰਦੇ ਬੋਲਦਾ ਨਹੀਂ।
ਹਾਂਜੀ।
ਪਿਓ ਹੀ ਛੱਡ ਗਿਆ, ਕਹਿੰਦਾ ਦੋਨੇ ਆਪਣੇ ਆਪ ਮੈਂਟਲੀ ਅਪਸੈਟ ਆ। ਉਹਨੂੰ ਹੁਣ ਦਵਾਈ ਦਵੂਈ ਦਵਾ ਕੇ ਠੀਕ ਕੀਤਾ, ਹੁਣ ਇੱਕ ਮੁੰਡਾ ਉਹ ਸਾਂਭਦਾ, ਇੱਕ ਆਪਣੇ ਕੱਢਿਆ ਵੀ ਮੈਂ ਉਹ ਇਹਨਾਂ ਮੁੰਡਾ ਲੱਤਾਂ ਨੂੰ ਚੁੰਬੜ ਜਾਵੇ ਕਿੰਨੇ ਦੇ ਲੋਕ ਪਿੱਛੇ ਬੈਠਾ ਰਿਹਾ।
ਆਪਣੇ ਆਹ ਚੀਜ਼ ਗੱਲ ਹਾਂਜੀ, ਹਾਂ।